ਸੂਰੀ ਸਾਹਿਬ, ਇੱਕ ਖਬਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਇੱਕ ਨੌਸਰਬਾਜ਼ ਨੇ ਨਾਟਕੀ ਢੰਗ ਨਾਲ ਗੱਡੀਆਂ ਵਾਲੇ ਨਾਲ ਠੱਗੀ ਮਾਰੀ ਹੈ।
ਹੂੰ
ਤੁਸੀਂ ਕੀ ਕਹੋਗੇ ਇਸ ਵਿਸ਼ੇ ਤੇ?
ਦੇਖੋ, ਇਹ ਵੱਡਾ ਵਿਸ਼ਾ, ਲੇਕਿਨ ਉਸ ਤੋਂ ਪਹਿਲਾਂ ਰਕੇਸ਼ ਸਾਹਿਬ ਵੀ ਮੈਂ ਗੱਲ ਕਹਿਣੀ ਚਾਹੁੰਦਾ ਕਿ ਇਨਸਾਨ ਨੂੰ ਅੱਜ ਕੱਲ੍ਹ ਇਨਸਾਨ ਤੋਂ ਡਰ ਲੱਗਣ ਲੱਗ ਪਿਆ, ਅਜਿਹੇ ਹਾਲਾਤ ਬਣ ਗਏ ਆ, ਪਰ ਇਨਸਾਨ ਨੂੰ ਰੱਬ ਤੋਂ ਡਰ ਨਹੀਂ ਲੱਗਦਾ। ਤੁਹਾਨੂੰ ਪਤਾ ਇੱਕ ਗੱਲ ਕਹੀ ਜਾਂਦੀ, ਕਹਿੰਦੇ ਕਿ ਦਰਵਾਜ਼ੇ ਉੱਤੇ ਜਿੰਦਰਾ ਕਿਉਂ ਮਾਰਿਆ ਜਾਂਦਾ? ਇਸ ਕਰਕੇ ਕਿ ਇਮਾਨਦਾਰ ਬੰਦੇ ਦਾ ਕਿਤੇ ਇਮਾਨ ਡੋਲ ਨਾ ਜਾਵੇ। ਨਹੀਂ ਤਾਂ ਜਿਹੜੇ ਚੋਰ ਆ, ਲੁਟੇਰੇ ਆ, ਉਹ ਤਾਂ ਜਿੰਦਰਾ ਭੰਨੇ ਹੀ ਦਿੰਦੇ ਆ।
ਬਿਲਕੁਲ
ਔਰ ਜੇ ਵਪਾਰ ਦੀ ਗੱਲ ਕਰੀਏ, ਪਹਿਲੀ ਗੱਲ ਤਾਂ ਪੰਜਾਬ 'ਚ ਕੋਈ ਵਪਾਰ ਚੱਲਦਾ ਨਹੀਂ। ਦੂਜੀ ਗੱਲ, ਜੇ ਵਪਾਰ ਚੱਲਣ ਲੱਗ ਪਵੇ ਤਾਂ ਉਹਦੇ ਅੰਦਰ ਖੜੋਤ ਕਿਵੇਂ ਪੈਦਾ ਕਰਨੀ ਆ, ਉਹਨੂੰ ਨੁਕਸਾਨ ਕਿਵੇਂ ਪਹੁੰਚਾਉਣਾ, ਨੌਸਰਬਾਜ਼ ਢੰਗ ਲੱਭ ਲੈਂਦੇ ਆ। ਜਦੋਂ ਲੋਕ ਉਹਨਾਂ ਦੇ ਉਸ ਢੰਗ ਨੂੰ ਡੀਕੋਡ ਕਰਦੇ ਆ, ਇਹ ਫਿਰ ਨਵਾਂ ਢੰਗ ਲੈ ਕੇ ਆ ਜਾਂਦੇ ਆ। ਹੁਣ ਇੱਕ ਨੌਸਰਬਾਜ਼ ਨੇ ਨਵਾਂ ਢੰਗ ਲੈ ਕੇ ਆਉਂਦਾ। ਇੱਕ ਨੂਰਪੁਰ ਤੋਂ ਵੀਰ ਨੇ ਜਿਹੜੇ ਗੱਡੀਆਂ ਦਾ ਕੰਮ ਕਰਦੇ ਆ, ਵਰਿੰਦਰ ਮਾਨ ਉਹਨਾਂ ਦਾ ਨਾਮ ਹੈ। ਉਹਨਾਂ ਦਾ ਡਰਾਈਵਰ ਫਗਵਾੜੇ ਹੁੰਦਾ। ਫਗਵਾੜੇ ਉਹਨਾਂ ਕੋਲ ਇੱਕ ਨੌਸਰਬਾਜ਼ ਨਾਟਕੀ ਢੰਗ ਨਾਲ ਆਉਂਦਾ ਕਿ ਮੈਂ ਇੰਗਲੈਂਡ ਤੋਂ ਆਇਆ, ਮੈਂ ਤਿੰਨ ਮਹੀਨੇ ਇੱਥੇ ਰਹਿਣਾ, ਭਰਮਾ ਕੇ ਬਹਿਲਾ ਫੁਸਲਾ ਕੇ ਕਿ ਮੈਨੂੰ ਤਿੰਨ ਮਹੀਨੇ ਲਈ ਤੁਹਾਡੀ ਗੱਡੀ ਕਿਰਾਏ ਤੇ ਚਾਹੀਦੀ ਹੈ। ਆਧਾਰ ਕਾਰਡ ਚੈੱਕ ਕੀਤਾ ਜਾਂਦਾ, ਉਹ 'ਤੇ ਉਹਦਾ ਨਾਮ ਅੰਮ੍ਰਿਤਪਾਲ ਲਿਖਿਆ ਹੁੰਦਾ। ਚਲੋ ਬੰਦਾ ਪੰਜਾਬੀ ਭੋਲੇ, ਤੁਹਾਨੂੰ ਪਤਾ ਭਰੋਸਾ ਕਰ ਹੀ ਲੈਂਦਾ। ਜੇ ਬੰਦਾ ਕਹੇ ਮੈਂ ਯੂਕੇ ਤੋਂ ਆ, ਫਿਰ ਛੇਤੀ ਭਰੋਸਾ ਕਰ ਲੈਂਦੇ ਆ।
ਬਿਲਕੁਲ
ਗੱਡੀ ਦਾ ਨੰਬਰ ਸੀ P B ਬੱਤੀ X ਛਿਹੱਤਰ ਜ਼ੀਰੋ ਸੱਤ, ETIOS ਗੱਡੀ, ਉਹ ਉਹਨੂੰ ਦੇ ਦਿੰਦੇ ਆ। ਪੰਦਰਾਂ ਕੁ ਦਿਨ ਤਾਂ ਬੰਦਾ ਟੱਚ 'ਚ ਰਹਿੰਦਾ। WhatsApp ਤੇ ਕਹਿੰਦੇ ਕਿਸੇ ਧਾਰਮਿਕ ਆਗੂ ਦੀ ਉਹਨੇ ਫੋਟੋ ਲਾਈ ਹੈ ਆ, ਉਹਦਾ ਨਾਂ ਅੰਮ੍ਰਿਤਪਾਲ ਦੱਸਿਆ ਜਾ ਰਿਹਾ ਬੰਦੇ ਦਾ, ਜੋ ਆਧਾਰ ਕਾਰਡ ਤੇ ਸ਼ੋਅ ਹੋ ਰਿਹਾ। ਪੰਦਰਾਂ ਕੁ ਦਿਨ ਟੱਚ 'ਚ ਰਿਹਾ, ਪਹਿਲਾਂ ਕਿਰਾਇਆ ਕਰੋਇਆ ਵੀ ਦੇਤਾ, ਲੇਕਿਨ ਹੁਣ ਬੰਦਾ ਗਾਇਬ ਆ, ਗੱਡੀ ਗਾਇਬ ਆ। ਬੰਦਾ ਯੂਕੇ ਤੋਂ ਆਇਆ ਕਿ ਨਹੀਂ ਆਇਆ ਕਿਸੇ ਨੂੰ ਬਿਲਕੁਲ ਨਹੀਂ ਪਤਾ। ਅੰਮ੍ਰਿਤਪਾਲ ਉਹਦਾ ਅਸਲੀ ਨਾਮ ਸੀ, ਕਿਸੇ ਨੂੰ ਨਹੀਂ ਪਤਾ। ਆਧਾਰ ਕਾਰਡ ਅਸਲੀ ਸੀ ਕਿ ਨਕਲੀ ਸੀ, ਕਿਸੇ ਨੂੰ ਨਹੀਂ ਪਤਾ। ਤਾਂ ਅਸੀਂ ਆਪਣੇ ਜਿਹੜੇ ਹੋਰ ਗੱਡੀਆਂ ਦਾ ਵਪਾਰ ਜਿਹੜੇ ਭਰਾ ਕਰਦੇ ਆ, ਜਿਹੜੇ ਭਰਾ ਗੱਡੀ ਰੈਂਟ ਤੇ ਦਿੰਦੇ ਆ, Self ਡਰਾਈਵ ਲਈ ਦਿੰਦੇ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਕਿ ਤੁਸੀਂ ਸੁਚੇਤ ਰਹੋ। ਜਿਵੇਂ ਅਸੀਂ ਪਿਛਲੇ ਦਿਨ ਵੀ ਵੇਟ ਕੀਤੀ ਸੀਗੀ ਕਿ ਪਿਕ ਡ੍ਰੌਪ ਵਾਲੀ ਗੱਡੀ ਘੱਟ ਯੂਜ਼ ਕਰੋ।
ਬਿਲਕੁਲ
ਅਸੀਂ ਉਹਨਾਂ ਦੇ ਖਿਲਾਫ ਨਹੀਂ ਆ, ਲੇਕਿਨ ਕਈ ਵੇਲੇ ਸੌ ਵਿੱਚੋਂ ਪੰਜ ਦਸ ਬੰਦੇ ਇੱਦਾਂ ਦੇ ਮਾੜੇ ਹੁੰਦੇ ਆ ਜਿਨ੍ਹਾਂ ਦਾ ਕੰਮ ਹੀ ਚੋਰੀ ਕਰਨਾ ਹੁੰਦਾ। ਤੁਸੀਂ ਗੱਡੀ ਸਸਤੀ ਸਮਝ ਕੇ ਲੈ ਤਾਂ ਜਾਂਦੇ ਕਿ ਦਿੱਲੀ ਜਾਣਾ, ਚੱਲ ਯਾਰ ਇਹਦਾ ਲੋਕਲ ਨਾਲੋਂ ਹਜ਼ਾਰ ਰੁਪਏ ਕਿਰਾਇਆ ਸਸਤਾ, ਲੇਕਿਨ ਉੱਥੇ ਧੋਖਾ ਧੜੀ ਨਾ ਹੋ ਜਾਵੇ। ਇੱਦਾਂ ਹੀ ਕਈ ਵੇਲੇ ਗੱਡੀ Self ਤੇ ਨਹੀਂ ਜਾਂਦੀ ਤਾਂ ਭਰਾ ਸੋਚਦੇ ਕਿ ਯਾਰ ਖਰਚਾ ਨਹੀਂ ਨਿਕਲਦਾ, ਕਿਸ਼ਤ ਵੀ ਕੱਢਣੀ ਹੈ, ਗੱਡੀ ਦੇ ਦਿਓ।
ਬਿਲਕੁਲ
ਲੇਕਿਨ ਕਲੀਅਰ ਕਰ ਲਿਆ ਕਰੋ, ਚੈੱਕ ਕਰ ਲਿਆ ਕਰੋ, ਪੂਰੇ ਫੈਕਟਸ ਫਿਗਰਸ ਚੈੱਕ ਕਰ ਲਿਆ ਕਰੋ ਕਿ ਬੰਦਾ ਸੱਚੀ ਪੰਜਾਬ ਦਾ ਹੈ ਕਿ ਨਹੀਂ, ਸੱਚੀ ਬਾਹਰੋਂ ਆਇਆ ਹੈ ਕਿ ਨਹੀਂ, ਇਹਦਾ ਪਿੰਡ ਕਿਹੜਾ, ਇਹਦਾ ਆਂਢੀ ਗੁਆਂਢੀ ਕੌਣ ਆ, ਇਹ ਕੀ ਮੈਨੂੰ ਕਿਰਾਇਆ ਦੇ ਵੀ ਸਕਦਾ ਹੈ ਕਿ ਨਹੀਂ। ਚੈੱਕ ਕਰ ਲਿਆ ਕਰੋ। ਕਿਤੇ ਭੁਲੇਖੇ ਭਰਮ 'ਚ ਪੈ ਕੇ, ਕਿਤੇ ਝੂਠੀਆਂ ਕਹਾਣੀਆਂ ਸੁਣ ਕੇ ਕਿ ਮੈਂ ਇੰਗਲੈਂਡ ਤੋਂ ਆਇਆ, ਮੇਰਾ ਉੱਧਰ ਕੰਮ ਹੀ ਬਹੁਤ ਹੈ, ਮੈਂ ਤੈਨੂੰ ਵੀ ਬਾਹਰ ਲੈ ਜਾਣਾ, ਸਾਨੂੰ ਨਹੀਂ ਪਤਾ ਇਹ 'ਚ ਕਿਹਾ ਕਿ ਨਹੀਂ, ਲੇਕਿਨ ਭਰਮਾਉਣ ਵਾਲੇ ਇੱਦਾਂ ਹੀ ਭਰਮਾਉਂਦੇ ਆ, ਤਾਂ ਬੰਦਾ ਉਹਦੇ ਬਹਿਕਾਵੇ 'ਚ ਆ ਕੇ ਫਸੇ ਹੀ ਜਾਂਦਾ।
ਬਿਲਕੁਲ
ਪੰਜਾਬੀ ਬੰਦਾ ਛੇਤੀ ਫਸ ਜਾਂਦਾ।
ਕਿ ਚੱਲ ਐਨ ਆਰ ਆਈ ਆਏ ਆ, ਆਪਾਂ ਇਹਨਾਂ ਨੂੰ ਗੱਡੀ ਦੇ ਦਿੰਦੇ ਹਾਂ ਕਿ ਚੱਲ ਗੱਡੀ ਦੀ ਕਿਸ਼ਤ ਨਿਕਲੂਗੀ ਜਾਂ ਹੋਰ ਵਗੈਰਾ ਵਗੈਰਾ। ਇਹ ਮੈਂ ਉਹਨਾਂ ਦੀ ਗੱਲ ਨਹੀਂ ਕਰਦਾ ਵਰਿੰਦਰ ਮਾਨ ਦੀ, ਨਾਰਮਲੀ ਗੱਲ ਕਰਦਾ ਕਿ ਬੰਦਾ ਸੋਚਦਾ। ਤਾਂ ਬਾਕੀ ਵੀਰ ਵੀ ਸੁਚੇਤ ਰਹਿਣ। ਹੁਣ ਪੁਲਿਸ ਤਫਤੀਸ਼ ਵਿੱਚ ਜੁੜੀ ਹੋਈ ਹੈ ਕਿਉਂਕਿ ਆਧਾਰ ਕਾਰਡ ਜਿਹੜਾ ਉਹ ਮੈਚ ਨਹੀਂ ਕਰ ਰਿਹਾ, ਫੋਨ ਨੰਬਰ ਜਿਹੜਾ ਆ ਉਹ ਦੱਸਦੇ ਕਿਤੇ ਚੱਲਿਆ, ਉਹ ਕੋਈ ਗੱਲ ਤਫਤੀਸ਼ 'ਚ ਸਾਹਮਣੇ ਆਈ ਹੈ, ਕਿੱਥੇ ਚੱਲਿਆ ਇਹ ਵੀ ਹਲੇ ਪਤਾ ਨਹੀਂ ਲੱਗ ਰਿਹਾ, ਲੇਕਿਨ ਪੁਲਿਸ ਟਰੇਸ ਕਰ ਰਹੀ ਹੈ, ਪੁਲਿਸ ਤਫਤੀਸ਼ ਕਰ ਰਹੀ ਹੈ ਔਰ ਗੱਡੀ ਮਿਲਣੀ ਬਹੁਤ ਜ਼ਰੂਰੀ ਹੈ। ਇੱਕ ਬੰਦਾ ਜਿਹਨੇ ਕੰਮ ਸ਼ੁਰੂ ਕੀਤਾ ਗੱਡੀਆਂ ਦਾ, ਉਹਦੇ ਸਿਰ ਤੇ ਕਿਸ਼ਤ ਖੜੀ ਹੈ, ਗੱਡੀ ਪਤਾ ਨਹੀਂ ਕਿੱਥੇ ਹੈ, ਉਹ ਕਿੰਨੀ ਤਕਲੀਫ 'ਚ ਹੋਊਗਾ ਆਪਾਂ ਸਮਝੀਏ। ਤਾਂ ਇਹ ਜਿਹੜੇ ਨੌਸਰਬਾਜ਼ ਨਾਟਕੀ ਢੰਗ ਨਾਲ ਕੰਮ ਕਰਦੇ ਆ, ਕਹਾਣੀਆਂ ਕੇ ਬਣਾ ਕੇ ਸੁਣਾਉਂਦੇ ਆ ਤੁਹਾਨੂੰ, ਉਹਨਾਂ ਨੂੰ ਪਹਿਲਾਂ ਵੈਰੀਫਾਈ ਕਰ ਲਿਆ ਕਰੋ। ਵੈਰੀਫਾਈ ਕਰਨਾ ਬਹੁਤ ਜ਼ਰੂਰੀ, ਨਹੀਂ ਤਾਂ ਇਹ ਤੁਹਾਡੇ ਲੱਖਾਂ ਦੀ ਕਮਾਈ ਨੂੰ ਚੂਨਾ ਲਾ ਕੇ ਨੌ ਤੋਂ ਗਿਆਰਾਂ ਹੋ ਜਾਂਦੇ, ਫਿਰ ਲੱਭਣੇ ਬਹੁਤ ਔਖੇ ਹੁੰਦੇ ਆ ਔਰ ਫਿਰ ਇਹ ਪੁਰਜਾ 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 ਕਰਕੇ ਤੁਹਾਡਾ ਸਮਾਨ ਵੇਚਦੇ।
ਜੀ
ਇੱਕ ਤਾਂ ਸ਼ਹਿਰ 'ਚ ਲੋਕ ਦੁਖੀ ਬਹੁਤ ਹੈ ਕਿ ਸਪਲੈਂਡਰ ਉਹ ਚੱਕ ਹੁੰਦੇ ਆ।
ਬਿਲਕੁਲ
ਮੈਨੂੰ ਦਿਹਾੜੀ ਦੀਆਂ ਦੋ ਤਿੰਨ ਕਾਲਾਂ ਆ ਜਾਂਦੀਆਂ। ਹੁਣ ਵੀ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਸੀ, ਇੱਕ ਵੀਰ ਆ ਗਿਆ ਕਿ ਸਪਲੈਂਡਰ ਮੋਟਰਸਾਈਕਲ ਚੱਕ ਹੋ ਗਿਆ।
ਬਿਲਕੁਲ
ਮੈਂ ਤਾਂ ਸਪਲੈਂਡਰ ਵਾਲੇ ਨੂੰ ਕਹਿੰਦਾ ਕਿ ਭਾਈ ਇਹਦਾ ਕੋਈ ਲੋਕ ਚੱਜ ਦਾ ਬਣਾਓ, ਨਹੀਂ ਤਾਂ ਲੋਕ ਤਾਂ ਅੱਕੇ ਪਏ ਆ ਔਰ ਉਹ ਫੜ ਨਹੀਂ ਹੁੰਦੇ ਜਿਹੜੇ ਸਪਲੈਂਡਰ ਚੋਰੀ ਕਰਦੇ ਆ। ਨਵੇਂ ਨੌਸਰਬਾਜ਼ ਸਾਹਮਣੇ ਆ ਗਏ, ਨਵੇਂ ਤਰੀਕੇ ਦੀ ਠੱਗੀ ਸਾਹਮਣੇ ਆ ਗਈ। ਨਾਟਕੀ ਢੰਗ ਨਾਲ ਦੇਖੋ ਕਿੱਦਾਂ ਨਾਟਕ ਬਣਾਇਆ ਕਿ ਯੂਕੇ ਤੋਂ ਆਏ ਆ ਔਰ ETIOS ਗੱਡੀ ਨੂੰ ਹੱਥ ਪਾ ਲਿਆ। ਮੈਂ ਕਹਿੰਦਾ ਜੇ ਕਿਤੇ ਫੋਰਚੂਨਰ ਵਰਗੀ ਗੱਡੀ ਨੂੰ ਹੱਥ ਪਾਇਆ ਹੁੰਦਾ ਤਾਂ ਬੰਦਾ ਜਮਾਂ ਹੀ ਲੁੱਟਿਆ ਜਾਣਾ ਸੀ। ਹਾਲਾਂਕਿ ETIOS ਦੀ ਵੀ ਕਿਸ਼ਤ ਦੇਣੀ ਹੈ, ਪਤਾ ਨਹੀਂ ਕੀ ਹਿਸਾਬ ਕਿਤਾਬ ਹੈ। ਤਾਂ ਅਸੀਂ ਤਾਂ ਚਾਹੁੰਦੇ ਜਿਹੜੇ ਵਰਿੰਦਰ ਮਾਨ ਨੂਰਪੁਰ ਦੇ ਆ, ਉਹਨਾਂ ਨਾਲ ਇਨਸਾਫ ਹੋਵੇ। ਜਿਹੜਾ ਬੰਦਾ ਉਹਨਾਂ ਨੂੰ ਆਧਾਰ ਕਾਰਡ ਜਾਲੀ ਦਿਖਾ ਕੇ ਗੱਡੀ ਲੈ ਕੇ ਗਿਆ, ਉਹ ਤਾਂ ਫੜ ਹੋਣਾ ਬਹੁਤ ਜ਼ਰੂਰੀ ਹੈ। ਕੀ ਪਤਾ ਗੱਡੀ ਕਿਹੜੇ ਪਾਸੇ ਉਹਨੇ ਯੂਜ਼ ਕਰਨੀ ਹੈ, ਸਿਰਫ ਵੇਚਣੀ ਆ ਕਿ ਕੀ ਪਤਾ ਉਹਨੂੰ ਕਿਸੇ ਮਾੜੇ ਕੰਮ ਲਈ ਵਰਤਣਾ ਲਵੇ। ਤਾਂ ਇਸ ਕਰਕੇ ਜਿਹੜੇ ਟਰਾਂਸਪੋਰਟ ਵਾਲੇ ਵੀਰ ਵੀ ਆ, ਗੱਡੀਆਂ ਕਿਰਾਏ ਤੇ ਦਿੰਦੇ, ਉਹ ਵੀ ਸੁਚੇਤ ਰਹੋ ਔਰ ਤੁਸੀਂ ਆਮ ਬੰਦਾ ਵੀ ਸੁਚੇਤ ਰਵੇ, ਕਿਸ ਨੂੰ ਲਿਫਟ ਨਾ ਦਿਓ, ਨਾ ਲਓ। ਹਾਲਾਤ ਵਿਗੜਦੇ ਜਾਂਦੇ ਆ। ਪਹਿਲੇ ਹੀ ਕਿਹਾ, ਇਹ ਸਮਾਂ ਇਹ ਆ ਕਿ ਇਨਸਾਨ ਨੂੰ ਇਨਸਾਨ ਤੋਂ ਡਰ ਲੱਗਦਾ, ਲੇਕਿਨ ਇਨਸਾਨ ਨੂੰ ਭਗਵਾਨ ਤੋਂ ਡਰ ਨਹੀਂ ਲੱਗਦਾ।
ਬਿਲਕੁਲ।